ਦੇ ਕਲਾਂ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਜੀ ਹਾਂ, ਐਨ ਆਰ ਆਈ ਭਰਾਵਾਂ ਨੇ ਇੱਕ ਗੁਰੂ ਘਰ ਦੇ ਪਾਠੀ ਨੂੰ ਉਹਨਾਂ ਦੀ ਰਿਟਾਇਰਮੈਂਟ ਵੇਲੇ ਘਰ ਤੋਹਫੇ ਵਿੱਚ ਦਿੱਤਾ ਹੈ। ਤੁਹਾਡੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ?
ਨਹੀਂ, ਮੈਨੂੰ ਕੋਈ ਇਲਮ ਨਹੀਂ ਸੀ। ਇਹ ਨਗਰ ਨੇ ਕਿਰਪਾ ਕੀਤੀ ਆ, ਆ ਭਾਈ ਖੜੇ ਨੇ, ਸਾਰੀ ਸੰਗਤ ਨੇ ਇਹਨਾਂ ਕਿਰਪਾ ਕੀਤੀ।
ਅੱਛਾ,
ਮੈਂ ਇਹਨਾਂ ਸਾਰੇ ਨਗਰ ਦਾ ਸ਼ੁਕਰਗੁਜ਼ਾਰ ਹਾਂ। ਕਿਉਂ
ਅਸੀਂ ਤੁਹਾਡਾ ਬਾਪੂ ਜੀ ਘਰ ਵੀ ਦੇਖਿਆ ਹੈ, ਬਹੁਤ ਸੋਹਣਾ ਘਰ ਪਾਇਆ ਸੰਗਤਾਂ ਨੇ, ਹੈ ਨਾ, ਪਿੰਡ ਵਾਸੀਆਂ ਨੇ, ਐਨ ਆਰ ਆਈ ਭਰਾਵਾਂ ਨੇ ਬਣਾਇਆ। ਇਸ ਤੋਂ ਪਹਿਲਾਂ ਕੀ ਹਾਲਾਤ ਸੀ ਘਰ ਦੇ?
ਇਸ ਤੋਂ ਹਾਲਾਤ ਪਹਿਲਾਂ ਸੀ, ਇਹ ਛੋਟਾ ਕਮਰਾ ਸੀ, ਉਹ ਪਲਾਟ ਬਣਿਆ ਸੀ, ਥਾਂ ਜਗ੍ਹਾ ਲਈ ਹੋਈ ਸੀ ਮੇਰੀ ਥਾਂ ਆਪਾਂ ਕੇ ਦਿੱਤੇ ਸਾਰੇ ਨਗਰ।
ਜੀ। ਤੇ ਐਨ ਆਰ ਆਈ ਭਰਾਵਾਂ ਨੇ ਤੁਹਾਡੇ ਖਾਤਰ, ਅੱਜ ਕੱਲ੍ਹ ਕੋਈ ਪੰਜੀ ਦੇ ਕੇ ਕਿਸੇ ਨੂੰ ਰਾਜੀ ਨਹੀਂ ਹੈਗਾ, ਤੁਹਾਡੀ ਸੇਵਾ ਨੂੰ ਸਲਾਮ ਕਰਦੇ ਹੋਏ ਇਹ ਉਪਰਾਲਾ ਕੀਤਾ ਗਿਆ।
ਕਿਉਂ ਮੇਰੇ ਸਾਰੇ ਜੋ ਵੀ ਵੀਰ ਹਨ, ਬੱਚੇ ਹਨ, ਉਹ ਸਾਰੇ ਮੇਰੇ ਬੱਚੇ ਹਨ। ਕਿਉਂ ਮੈਂ ਕਿਸੇ ਨਾਲ ਕੋਈ ਤਰਸ ਨਹੀਂ ਕੀਤਾ, ਮੈਂ ਸਾਰਿਆਂ ਨੂੰ ਪਿਆਰ ਸਤਿਕਾਰ ਦਿੱਤਾ। ਸਾਧ ਸੰਗਤ ਜੀਓ, ਉਹ ਪਿਆਰ ਸਤਿਕਾਰ ਦੇ ਨਾਲ ਤੇ ਗੁਰੂ ਘਰ ਦੀ ਸੇਵਾ ਕਰਕੇ ਮੈਨੂੰ ਹੱਕ ਮਿਲਿਆ। ਸਾਧ ਸੰਗਤ ਜੀਓ,
ਕਿਤੇ ਨਾ ਕਿਤੇ ਘਰ ਦੀ ਕਬੀਲਦਾਰੀ ਵੀ ਚੱਕਣੀ ਔਖੀ ਹੋ ਜਾਂਦੀ ਹੈ, ਤੇ ਜਦੋਂ ਐਦਾਂ ਦਾ ਕੋਈ ਉਪਰਾਲਾ ਕਰੇ ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਜੀਵਨ 'ਚ ਬਹੁਤ ਸਹਾਇਤਾ ਮਿਲਦੀ ਹੈ।
ਇਹ ਜੀਵਨ ਸਹਾਇਤਾ ਇਹ ਮਿਲੀ ਹੈ, ਜਿਸ ਟਾਈਮ ਮੈਨੂੰ ਲਿਆਂਦਾ ਸੰਗਤ ਨੇ, ਉਸ ਟਾਈਮ ਬਹੁਤ ਘੱਟ ਤਨਖਾਹ ਸੀ, ਮੈਨੂੰ ਇਕੱਠੀ ਕਰਕੇ ਦਿੰਦੇ ਸੀ ਤਨਖਾਹ। ਹਾਂ, ਕਿਉਂ ਉਸ ਟਾਈਮ ਉਹ ਇੰਨਾ ਟਾਈਮ ਬਹੁਤ ਵਧੀਆ ਸੀ ਨਾ, ਜਿੰਨਾ ਕਹਿ ਦਈਏ ਕਿ ਹੁਣ ਤਾਂ ਲੋਕ ਕਹਿੰਦੇ ਨੇ ਮੈਨੂੰ ਇੰਨੇ ਹਜ਼ਾਰ ਦੇ ਦਿਓ, ਫਲਾਣਾ ਦੇ ਦਿਓ। ਉਸ ਟਾਈਮ ਤਾਂ ਤਨਖਾਹ ਇਹੋ ਜਿਹੀ ਹੁੰਦੀ ਸੀ। ਉਹ ਮਾਰੀ ਕਿਰਪਾ ਨਾਲ ਇੰਨਾ ਗੁਜ਼ਾਰਾ ਕੀਤਾ ਨਗਰ ਦੇ ਸਿਰ 'ਤੇ, ਨਗਰ ਨੇ ਇੰਨੀ ਕਿਰਪਾ ਕੀਤੀ ਹੈ ਮੇਰੇ 'ਤੇ ਜਿੰਨੀ ਵੀ ਹੋ ਸਕੇ।
ਜਦੋਂ ਇਹ ਸਾਨੂੰ ਉਪਦੇਸ਼ ਦਿੰਦੇ ਨੇ, ਉਹਨਾਂ ਦਾ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੇ ਬੱਚਿਆਂ ਨੇ ਕਰਨੀ ਚਾਹੀਦੀ ਹੈ। ਹੁਣ ਇਹਨਾਂ ਦੀਆਂ ਗੁੱਡੀਆਂ ਸੀਗੀਆਂ ਤਿੰਨ, ਉਹ ਪਹਿਲਾਂ ਵਿਆਹੀਆਂ, ਇਹਨਾਂ ਨੇ ਗਰੀਬੀ ਦਾ ਵਿੱਚ ਵਿਆਹ ਲੀਆਂ ਤੇ ਹੁਣ ਉਹ ਮਕਾਨ ਹੈ ਨਹੀਂ ਸੀ, ਮਕਾਨ ਸਾਡੇ ਬੱਚਿਆਂ ਨੇ ਬਣਾ ਕੇ ਦਿੱਤਾ।
ਇਹ ਜੀ ਬਾਬਾ ਜੀ ਦੀ ਮਿਹਨਤ, ਇਮਾਨਦਾਰੀ ਤੇ ਉਹਦਾ ਇਹਨਾਂ ਨੂੰ ਫਲ ਮਿਲਿਆ ਜੀ। ਇਹਨਾਂ ਸੱਚੇ ਦਿਲੋਂ ਜਿਹੜੀ ਸੇਵਾ ਕਰੀ ਹੈ ਨਾ ਜੀ, ਉਹਦਾ ਫਲ ਬੱਚਿਆਂ ਨੇ ਦਿੱਤਾ ਜੀ, ਇਹਨਾਂ ਐਨ ਆਰ ਆਈ ਭਰਾਵਾਂ ਨੇ ਬੱਚਿਆਂ ਨੇ ਦਿੱਤਾ ਜੀ ਇਹਨਾਂ ਇਹਨਾਂ ਦੀ ਇਮਾਨਦਾਰੀ, ਮਿਹਨਤ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਇਸ ਵਕਤ ਜ਼ਿਲ੍ਹਾ ਸੰਗਰੂਰ ਦੇ ਦੇ ਕਲਾਂ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇ ਕਲਾਂ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਜੀ ਹਾਂ, ਐਨ ਆਰ ਆਈ ਭਰਾਵਾਂ ਨੇ ਇੱਕ ਗੁਰੂ ਘਰ ਦੇ ਪਾਠੀ ਨੂੰ ਉਹਨਾਂ ਦੀ ਰਿਟਾਇਰਮੈਂਟ ਵੇਲੇ ਘਰ ਤੋਹਫੇ ਵਿੱਚ ਦਿੱਤਾ ਹੈ। ਜੀ ਹਾਂ, ਘਰ ਪਾ ਕੇ ਦਿੱਤਾ ਚੌਦਾਂ ਲੱਖ ਦੀ ਲਾਗਤ ਨਾਲ। ਤੁਸੀਂ ਤਸਵੀਰਾਂ ਵੀ ਤੁਸੀਂ ਦੇਖ ਹੀ ਰਹੇ ਹੋ। ਸੋ ਮੇਰੇ ਨਾਲ ਪਾਠੀ ਜੀ ਮੌਜੂਦ ਨੇ, ਆਪਣੇ ਚੋਖਾ ਸਿੰਘ ਜੀ। ਬਾਬਾ ਜੀ, ਸਵਾਗਤ ਹੈ ਤੁਹਾਡਾ Daily Post Punjabi ਤੇ।
ਸਾਰੀ ਸੰਗਤ ਨੂੰ ਬੇਨਤੀ ਹੈ, ਜੋ ਮੇਰੇ 'ਤੇ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ, ਉਹ ਐਨ ਆਰ ਆਈਆਂ ਭਾਈਆਂ ਨੇ, ਸਾਰੇ ਨਗਰ ਨੇ ਰਲ ਕੇ ਇਸ ਘਰ ਦੀ ਸੇਵਾ ਕੀਤੀ ਹੈ, ਮੈਨੂੰ ਤੋਹਫਾ ਦਿੱਤਾ ਸਾਰੀ ਸੰਗਤ ਨੇ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ। ਸਾਧ ਸੰਗਤ ਜੀਓ, ਲੱਖ ਲੱਖ ਸ਼ੁਕਰ ਹੈ।
ਤੇ ਬਾਪੂ ਜੀ, ਤੁਸੀਂ ਬਤੌਰ ਪਾਠੀ ਗੁਰੂ ਘਰ 'ਚ ਗੁਰੂ ਦੇ ਚਰਨਾਂ 'ਚ ਕਿੰਨੇ ਸਮੇਂ ਤੁਸੀਂ ਆਪਣੀ ਸੇਵਾ ਨਿਭਾਈ ਹੈ?
ਪੈਂਤੀ ਸਾਲ, ਪੈਂਤੀ ਸਾਲ।
ਪੈਂਤੀ ਸਾਲ ਹੋ ਪੈਂਤੀ ਸਾਲ ਹੋ ਗਏ। ਤੇ ਰਿਟਾਇਰਮੈਂਟ ਜਦੋਂ ਹੋਈ, ਤੁਹਾਨੂੰ ਇਸ ਇਸ ਗੱਲ ਦਾ ਇਲਮ ਸੀ ਵੀ ਤੁਹਾਡੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ। ਨਹੀਂ, ਮੈਨੂੰ ਕੋਈ ਇਲਮ ਨਹੀਂ ਸੀ। ਇਹ ਨਗਰ ਨੇ ਕਿਰਪਾ ਕੀਤੀ ਆ, ਆ ਭਾਈ ਖੜੇ ਨੇ, ਸਾਰੀ ਸੰਗਤ ਨੇ ਇਹਨਾਂ ਕਿਰਪਾ ਕੀਤੀ ਹੈ।
ਅੱਛਾ ਜੀ। ਹੂੰ
ਮੈਂ ਇਹਨਾਂ ਸਾਰੇ ਨਗਰ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਕਿਉਂ ਮੇਰੀਆਂ ਤਿੰਨ ਧੀਆਂ ਸੀਆਂ, ਬੱਚੀਆਂ ਸੀਆਂ, ਉਹ ਸਾਰੇ ਨਗਰ ਨੇ ਵਿਆਹ ਕੀਤੀਆਂ, ਵਿਆਹ ਨਹੀਂ।
ਹੂੰ ਹੂੰ ਅਸੀਂ ਤੁਹਾਡਾ ਬਾਪੂ ਜੀ ਘਰ ਵੀ ਦੇਖਿਆ ਹੈ, ਬਹੁਤ ਸੋਹਣਾ ਅ, ਘਰ ਪਾਇਆ ਹੈ ਸੰਗਤਾਂ ਨੇ, ਹੈ ਨਾ, ਪਿੰਡ ਵਾਸੀਆਂ ਨੇ, ਐਨ ਆਰ I ਭਰਾਵਾਂ ਨੇ ਬਣਾਇਆ ਹੈ।
ਕਿਉਂ
ਇਸ ਤੋਂ ਪਹਿਲਾਂ ਕੀ ਹਾਲਾਤ ਸੀ ਘਰ ਦੇ?
ਇਸ ਤੋਂ ਹਾਲਾਤ ਪਹਿਲਾਂ ਸੀ, ਇਹ ਛੋਟਾ ਕਮਰਾ ਸੀ, ਉਹ ਪਲਾਟ ਬਣਿਆ ਸੀ, ਇੱਕ ਥਾਂ ਜਗ੍ਹਾ ਲਈ ਹੋਈ ਸੀ ਮੇਰੀ ਆਪ ਦੀ, ਹਾਂ, ਪਾ ਕੇ ਦਿੱਤੇ ਸਾਰੇ ਨਗਰ ਨੇ।
ਹੂੰ ਜੀ। ਹੂੰ ਤੇ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ, ਜਿਵੇਂ ਇਹ ਕੀਤਾ ਐਨ ਆਰ I ਭਰਾਵਾਂ ਨੇ ਤੁਹਾਡੇ ਖਾਤਰ? ਅੱਜ ਕੱਲ ਕੋਈ ਅ, ਪੰਜੀ ਦੇ ਕੇ ਕਿਸੇ ਨੂੰ ਰਾਜੀ ਨਹੀਂ ਹੈਗਾ, ਤੁਹਾਡੀ ਸੇਵਾ ਨੂੰ ਸਲਾਮ ਕਰਦੇ ਹੋਏ ਇਹ ਉਪਰਾਲਾ ਕੀਤਾ ਗਿਆ।
ਕਿਉਂ ਮੇਰੇ ਸਾਰੇ ਜੋ ਵੀ ਵੀਰ ਹਨ, ਬੱਚੇ ਹਨ, ਉਹ ਸਾਰੇ ਮੇਰੇ ਬੱਚੇ ਹਨ। ਕਿਉਂ ਮੈਂ ਕਿਸੇ ਨਾਲ ਕੋਈ ਤਰਸ ਨਹੀਂ ਕੀਤਾ, ਮੈਂ ਸਾਰਿਆਂ ਨੂੰ ਪਿਆਰ ਸਤਿਕਾਰ ਦਿੱਤਾ। ਸਾਧ ਸੰਗਤ ਜੀਓ, ਉਹ ਪਿਆਰ ਸਤਿਕਾਰ ਦੇ ਨਾਲ ਇਹ ਗੁਰੂ ਘਰ ਦੀ ਸੇਵਾ ਕਰਕੇ ਮੈਨੂੰ ਹੱਕ ਮਿਲਿਆ। ਸਾਧ ਸੰਗਤ ਜੀਓ, ਇਹ ਬੇਨਤੀ ਹੈ ਵੀ ਹਰ ਟਾਈਮ ਇਸ ਸੰਗਤਾਂ ਦੀ ਸੇਵਾ ਕਰਦੇ ਰਹਿਣਗੇ ਨਗਰ ਵਾਸੀ, ਐਨ ਆਰ ਆਈ।
ਹੂੰ
ਕਿਉਂ ਇਹਨਾਂ ਨੂੰ ਮਹਾਰਾਜ ਕਿਰਪਾ ਹੈ, ਇਹ ਕਿਰਪਾ ਸਦਕੇ ਸਾਰੇ ਸੰਗਤਾਂ ਦੀ ਸੇਵਾ ਕਰਦੇ ਰਹਿਣਾ, ਸਾਰੇ ਸੰਗਤਾਂ ਨੂੰ ਸਤਿਕਾਰ ਪਿਆਰ ਮਿਲਦਾ ਰਹੇ, ਸਾਰਾ ਨਗਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਗੁਰੂ ਘਰ ਦੀ ਸੇਵਾ ਦੇ ਇਹ ਮੈਨੂੰ ਤੋਹਫਾ ਮਿਲਿਆ।
ਹੂੰ
ਸਾਧ ਸੰਗਤ ਜੀਓ, ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਬਹੁਤ ਹੀ ਸ਼ਲਾਘਾ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਇਸ ਐਨ ਆਰ I ਭਰਾਵਾਂ ਦੇ ਇਸ ਉਪਰਾਲੇ ਨੂੰ ਲੈ ਕੇ। ਇਸ ਤੋਂ ਪਹਿਲਾਂ ਵੀ ਹਾਲਾਂਕਿ ਅ, ਜਿਹੜੇ ਗ੍ਰੰਥੀ ਸਿੰਘ ਹੁੰਦੇ, ਜਿਹੜੇ ਪਾਠੀ ਹੁੰਦੇ ਨੇ, ਉਹਨਾਂ ਦੀਆਂ ਅ, ਤਨਖਾਹਾਂ ਨੂੰ ਲੈ ਕੇ ਬਹੁਤ ਸੋਸ਼ਲ ਮੀਡੀਆ ਤੇ ਚਰਚਾ ਹੁੰਦੀ ਹੈ ਵੀ ਬਹੁਤ ਘੱਟ ਤਨਖਾਹ ਦੇ ਵਿੱਚ ਗੁਜ਼ਾਰਾ ਕਰਦੇ ਨੇ, ਹੈਨਾ, ਕਿਤੇ ਨਾ ਕਿਤੇ ਘਰ ਦੀ ਕਬੀਲਦਾਰੀ ਵੀ ਚੱਕਣੀ ਔਖੀ ਹੋ ਜਾਂਦੀ ਹੈ, ਤੇ ਜਦੋਂ ਐਦਾਂ ਦਾ ਕੋਈ ਉਪਰਾਲਾ ਕਰੇ ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਜੀਵਨ 'ਚ ਬਹੁਤ ਸਹਾਇਤਾ ਮਿਲਦੀ ਹੈ।
ਇਹ ਜੀਵਨ ਸਹਾਇਤਾ ਇਹ ਮਿਲੀ ਹੈ, ਜਿਸ ਟਾਈਮ ਮੈਨੂੰ ਲਿਆਂਦਾ ਸੰਗਤ ਨੇ,
ਹੂੰ
ਉਸ ਟਾਈਮ ਬਹੁਤ ਘੱਟ ਤਨਖਾਹ ਸੀ, ਮੈਨੂੰ ਇਕੱਠੀ ਕਰਕੇ ਦਿੰਦੇ ਸੀ ਤਨਖਾਹ ਹਾਂ, ਕਿਉਂ ਉਸ ਟਾਈਮ ਉਹ ਇੰਨਾ ਟਾਈਮ ਬਹੁਤ ਵਧੀਆ ਸੀ ਨਾ, ਜਿੰਨਾ ਕਹਿ ਦਈਏ
ਹੂੰ ਇਕੱਠੀ ਕਰਕੇ। ਹੂੰ
ਕਿ ਹੁਣ ਤਾਂ ਲੋਕ ਕਹਿੰਦੇ ਨੇ ਮੈਨੂੰ ਇੰਨੇ ਹਜ਼ਾਰ ਦੇ ਦਿਓ, ਫਲਾਣਾ ਦੇ ਦਿਓ। ਉਸ ਟਾਈਮ ਤਾਂ ਤਨਖਾਹ ਇਹੋ ਜਿਹੀ ਹੁੰਦੀ ਸੀ।
ਹੂੰ ਹੂੰ
ਉਹ ਮਹਾਰਾਜ ਕਿਰਪਾ ਨਾਲ ਇੰਨਾ ਗੁਜ਼ਾਰਾ ਕੀਤਾ ਨਗਰ ਦੇ ਸਿਰ 'ਤੇ, ਨਗਰ ਨੇ ਇੰਨੀ ਕਿਰਪਾ ਕੀਤੀ ਮੇਰੇ 'ਤੇ ਜਿੰਨੀ ਵੀ ਹੋ ਸਕੇ।
ਇਹ ਨਵੇਂ ਬੱਚੇ ਚਲੇ ਗਏ ਜੀ।
ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਅੱਸੀ ਸਾਲ।
ਅੱਸੀ ਸਾਲ ਦੀ ਉਮਰ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਕਿਉਂ ਮੈਂ ਪਹਿਲਾਂ ਜਦ ਚੁਰਾਸੀ ਦਾ ਦੰਗਾ ਹੋਇਆ, ਉਸ ਟਾਈਮ ਦਿੱਲੀ ਸੀ ਮੈਂ।
ਦਿੱਲੀ ਸੀ। ਪਿਛੋਕੜ ਤੁਹਾਡਾ ਕਿੱਥੋਂ ਦਾ? ਇਸੇ ਪਿੰਡ ਤੋਂ ਨਾਲ ਜੁੜੇ ਹੋਏ ਜਾਂ
ਇਸੇ ਪਿੰਡ ਨਾਲ ਹੀ ਕੋਈ ਥਲੇਸ ਪਿੰਡ ਜਾਂ, ਹਾਂ, ਜਦ ਮੇਰਾ ਥਲੇਸਾਂ ਦਾ ਹੈ।
ਥਲੇਸਾ? ਹੂੰ
ਕਿਉਂ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਸਾਰੀ ਸੇਵਾ ਉੱਥੇ ਵੀ, ਇੱਥੇ ਵੀ, ਜੋ ਸਾਰੀ ਸੇਵਾ ਇੱਥੇ ਦੀ ਕੀਤੀ ਹੈ ਗੁਰੂ ਘਰ ਦੀ। ਇੱਥੇ ਗੁਰੂ ਘਰ ਪਹਿਲਾਂ ਬਣਿਆ ਨਹੀਂ ਸੀ, ਇੱਥੇ ਪਹਿਲਾਂ ਮਸਜਿਦ ਸੀ,
ਹੂੰ
ਮਾਝੇ ਦੇ ਸੀ,
ਮਸਜਿਦ
ਹਾਂ,
ਹਾਂ, ਉਹਦਾ ਗੁਰਦੁਆਰਾ ਸਾਹਿਬ।
ਜੀ।
ਉਹਦਾ ਸਭ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉੱਥੇ ਮੈਂ ਦੋ ਢਾਈ ਸਾਲ ਰਿਹਾ ਗੁ ਮਸਜਿਦ ਵਿੱਚ।
ਬਿਲਕੁਲ। ਖੁਸ਼ੀ ਹੁੰਦੀ ਹੈ ਘਰ ਦੇਖ ਕੇ?
ਬਹੁਤ ਜ਼ਿਆਦਾ ਸੰਗਤ ਨੂੰ ਇੰਨੀ ਖੁਸ਼ੀ ਹੈ ਮੇਰੇ 'ਤੇ, ਬਹੁਤ ਜਿੰਨੀ ਕਹਿ ਦਈਏ। ਮੈਂ ਇਹਨਾਂ ਦਾ ਸਤਿਕਾਰ ਇੰਨਾ ਕਰਦਾ ਹਾਂ, ਇਹ ਮੇਰਾ ਸਤਿਕਾਰ ਇੰਨਾ ਕਰਦੇ ਨੇ, ਮੇਰੇ ਬੱਚੇ ਹਨ, ਮੇਰੀਆਂ ਭੈਣਾਂ ਹਨ, ਧੀਆਂ ਹਨ, ਉਹ ਮੇਰੇ ਸਾਰੇ ਸਤਿਕਾਰਯੋਗ ਨੇ।
ਹੂੰ ਹੂੰ ਬਿਲਕੁਲ, ਦੇਖ ਸਕਦੇ ਹੋ ਜੀ, ਬਾਬਾ ਜੀ ਬਹੁਤ ਖੁਸ਼ ਨੇ। ਸੋ ਪਿੰਡ ਵਾਸੀ ਵੀ ਮੌਜੂਦ ਨੇ ਅ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਇਹ ਘਰ ਬਾਬਾ ਜੀ ਨੂੰ ਮਿਲਿਆ। ਸੋ ਗੱਲਬਾਤ ਕਰ ਲੈਂਦੇ ਹਾਂ। ਅ, ਕੀ ਨਾਮ ਹੈ ਵੀਰ ਜੀ?
ਜਗਜੀਤ ਸਿੰਘ ਅਰਚਾ ਜੀ।
ਜਗਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬਾਬਾ ਜੀ ਨੂੰ ਚੌਦਾਂ ਲੱਖ ਦੀ ਲਾਗਤ ਨਾਲ ਘਰ ਪਾ ਕੇ ਦਿੱਤਾ ਸੰਗਤਾਂ ਨੇ, ਪਿੰਡ ਵਾਸੀਆਂ ਨੇ, ਐਨ ਆਰ I ਭਰਾਵਾਂ ਨੇ ਖਾਸ ਤੌਰ ਤੇ ਇਹ ਇਹ ਉਪਰਾਲਾ ਚੱਕਿਆ?
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਬਾਬਾ ਜੀ ਨੇ ਪਹਿਲਾਂ ਤੋਂ ਹੀ ਸੇਵਾ ਕਰਦੇ ਰਹੇ ਨੇ, ਬਹੁਤ ਜ਼ਿਆਦਾ ਇਹਨਾਂ ਸੇਵਾ ਕਰੀ ਪਿੰਡ ਦੀ।
ਹੂੰ
ਅਤੇ ਸਾਡਾ ਪਿੰਡ ਨਾ ਇਹ ਪਹਿਲਾਂ ਮੁਸਲਮਾਨਾਂ ਦਾ ਪਿੰਡ ਸੀਗਾ।
ਜੀ।
ਇਹ ਸਾਡਾ ਲੁਧਿਆਣਾ ਡਿਸਟ੍ਰਿਕਟ ਸਾਰਾ ਇੱਥੇ ਬਸ ਆ ਕੇ ਵਸਿਆ ਹੋਇਆ। ਇਹਨਾਂ ਨੂੰ ਜ਼ਮੀਨ ਅਲਾਟ ਹੋਈ ਹੈ ਜਾਣੀ ਕਿ ਫੌਜੀ ਕੋਟੇ 'ਚ।
ਹੂੰ ਹੂੰ
ਉਹਦੇ ਕਰਕੇ ਨਾ ਫਿਰ ਇਹ ਸਾਡੇ ਬੱਚੇ ਜਿਹੜੇ ਪਹਿਲਾਂ ਤਾਂ ਗਰੀਬੀ ਸੀਗੀ ਅਤੇ ਉਸ ਤੋਂ ਬਾਅਦ ਫਿਰ ਸਾਡੇ ਬੱਚੇ ਉੱਠ ਖੜ੍ਹੇ, ਬੱਚੇ ਸਾਡੇ ਬਾਹਰ ਵਗ ਗਏ।
ਜੀ,
ਉਹਨਾਂ ਨੇ ਸਾਰਿਆਂ ਨੇ ਉਪਰਾਲਾ ਕਰਕੇ ਐਨ ਆਰ I ਵੀਰਾਂ ਨੇ ਸਾਰਾ ਦੇਖਿਆ, ਇਹਨਾਂ ਦਾ ਸਹਿਯੋਗ, ਇਹਨਾਂ ਦੀ ਸੇਵਾ ਦੇਖੀ, ਉਹਦਾ ਉਹਦਾ ਉਹ ਉਹਦੀ ਬ- ਬਦੌਲਤ ਇਹਨਾਂ ਸਾਰਾ ਕੁਝ ਦਿੱਤਾ ਹੈ।
ਹੂੰ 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 ਸੋਸ਼ਲ ਮੀਡੀਆ ਤੇ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ ਇਸ ਉਪਰਾਲੇ ਨੂੰ ਲੈ ਕੇ।
ਹਾਂਜੀ ਹਾਂਜੀ
ਲੱਗਦਾ ਵੀ ਹੋਰਾਂ ਪਿੰਡਾਂ 'ਚ ਵੀ ਇਦਾਂ ਦੀ ਮੁਹਿੰਮ ਚਲਾਈ ਜਾਣੀ ਚਾਹੀਦੀ ਹੈ।
ਹਾਂਜੀ ਹਾਂ, ਇਹਨੂੰ ਦੇਖ ਕੇ ਸਾਰੀ ਚਲਾਉਣੀ ਚਾਹੀਦੀ। ਜਿਹੜੇ ਚੰਗੇ ਗੁਰੂ ਗਿਆਨੀ ਹੋ ਰਹੇ ਨੇ ਉਹਨਾਂ ਦਾ ਕਰਨਾ ਚਾਹੀਦਾ ਜੀ ਉਪਦਾ ਉਪਦੇਸ਼ ਦੇਣਾ ਤਾਂ ਚਾਹੀਦਾ।
ਹੂੰ
ਜਦੋਂ ਇਹ ਸਾਨੂੰ ਉਪਦੇਸ਼ ਦਿੰਦੇ ਨੇ ਉਹਨਾਂ ਦਾ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੇ ਬੱਚਿਆਂ ਨੇ ਕਰਨੀ ਚਾਹੀਦੀ ਹੈ। ਹੁਣ ਇਹਨਾਂ ਦੇ ਗੁੱਡੀਆਂ ਸੀਗੀਆਂ ਤਿੰਨ, ਉਹ ਪਹਿਲਾਂ ਵਿਆਹੀਆਂ, ਇਹਨਾਂ ਨੇ ਗਰੀਬੀ ਦਾ ਵਿੱਚ ਵਿਆਹ ਲਈਆਂ ਅਤੇ ਹੁਣ ਉਹ ਮਕਾਨ ਹੈ ਨਹੀਂ ਸੀ, ਮਕਾਨ ਸਾਡੇ ਬੱਚਿਆਂ ਨੇ ਬਣਾ ਕੇ ਦੇ ਦਿੱਤਾ।
ਹੂੰ ਹੂੰ
ਅਤੇ ਉਹ ਚੰਗੀ ਗੱਲ ਹੈ ਜੀ, ਉਹ ਤਾਂ ਮਾੜਾ ਕੰਮ ਨਹੀਂ, ਇਹ ਤਾਂ ਚੰਗਾ ਕੰਮ ਕਰੋਗੇ ਤਾਂ ਵਧੀਆ ਚੀਜ਼ ਹੈ।
ਹੂੰ ਬਿਲਕੁਲ ਬਿਲਕੁਲ।
ਹਾਂ, ਸਾਡੇ ਗੁਰੂ ਗ੍ਰੰਥ ਸਾਹਿਬ ਬਚਦੇ ਨੇ, ਇਹਨਾਂ ਨਾਲ ਸਾਰੀ ਸੇਵਾ ਹੁੰਦੀ ਹੈ।
ਹੂੰ ਅਸੀਂ ਸੋਸ਼ਲ ਮੀਡੀਆ ਤੇ ਅ, ਬਾਬਾ ਜੀ ਦੀ ਫੋਟੋ ਵੀ ਦੇਖ ਰਹੇ ਹਾਂ, ਜਦੋਂ ਚਾਬੀਆਂ ਸੌਂਪੀਆਂ ਗਈਆਂ ਇਹਨਾਂ ਨੂੰ, ਤਾਂ ਇਹਨਾਂ ਦਾ ਆਪਾਂ ਕਹੀਏ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੋਣਾ।
ਹਾਂਜੀ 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 ਹਾਂਜੀ, ਇਹਨਾਂ ਨੇ ਇਹਨਾਂ ਕੋਈ ਹੱਦ ਨਹੀਂ ਰਹੀ ਇਹਨਾਂ ਦੀ, ਕਿਉਂ ਦੇਖੋ ਇਹਨਾਂ ਬੱਚਿਆਂ ਦਾ ਸਹਾਰਾ ਹੋ ਗਏ, ਸਾਰਾ ਸਾਰੇ ਪਿੰਡ ਦਾ ਸਹਿਯੋਗ ਸਹਿਯੋਗ ਹੈ ਇਹਨਾਂ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਉਹਦੇ ਕਰਕੇ ਬਹੁਤ ਵਧੀਆ ਚੀਜ਼ ਹੈ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ, ਜਿਹੜੇ ਕਿ ਸੰਗਤਾਂ ਨੂੰ ਅ, ਗੁਰੂ ਦੇ ਲੜ ਲਗਾਉਂਦੇ ਨੇ, ਅੱਜ ਉਹਨਾਂ ਦਾ ਘਰ ਪਵਾਇਆ ਗਿਆ?
ਹਾਂਜੀ
ਇਹ ਜੀ ਬਾਬਾ ਜੀ ਦੀ ਮਿਹਨਤ, ਇਮਾਨਦਾਰੀ ਤੇ ਉਹਦਾ ਇਹਨਾਂ ਨੂੰ ਫਲ ਮਿਲਿਆ ਜੀ।
ਹਾਂ, ਇਮਾਨਦਾਰੀ।
ਹੂੰ
ਇਹਨਾਂ ਸੱਚੇ ਦਿਲੋਂ ਜਿਹੜੀ ਸੇਵਾ ਕਰੀ ਹੈ ਨਾ ਜੀ, ਉਹਦਾ ਫਲ ਬੱਚਿਆਂ ਨੇ ਦਿੱਤਾ ਜੀ ਇਹਨਾਂ ਨੂੰ, ਐਨ ਆਰ I ਭਰਾਵਾਂ ਨੇ ਬੱਚਿਆਂ ਨੇ ਦਿੱਤਾ ਜੀ ਇਹਨਾਂ ਨੂੰ।
ਹੂੰ ਹੂੰ
ਇਹਨਾਂ ਦੀ ਇਮਾਨਦਾਰੀ, ਮਿਹਨਤ, ਬਸ ਉਹਦੇ ਫਲ ਮਿਲਿਆ ਜੀ।
ਪਿੰਡ ਪਿੰਡ ਇਹ ਉਪਰਾਲੇ ਕਰਨੇ ਚਾਹੀਦੇ ਨੇ।
ਹਾਂ, ਕਰਨਾ ਜ਼ਰੂਰ ਕਰਨੇ ਚਾਹੀਦੇ ਨੇ ਜੀ। ਜਿਸ ਤਰ੍ਹਾਂ ਦੇ ਮਤਲਬ ਇਹ ਉਪਰਾਲਾ ਹੋਇਆ, ਮੈਂ ਕਹਿੰਦਾ ਹਰ ਇੱਕ ਬੱਚੇ ਨੂੰ ਸਹੂਲਤ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹ ਦੇਹ ਕਲਾਂ ਪਿੰਡ ਦਾ। ਸੋ ਅ, ਬਾਬਾ ਜੀ ਦੇ ਘਰ ਦੀ ਤਸਵੀਰਾਂ ਵੀ ਤੁਹਾਨੂੰ, ਬਾਹਰਲੀ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਸੋ ਤੁਸੀਂ ਦੇਖ ਸਕਦੇ ਹੋ ਇਹ ਬਾਬਾ ਜੀ ਦਾ ਘਰ ਹੈ। ਹਾਲਾਂਕਿ ਜੇਕਰ ਪੁਰਾਣੀਆਂ ਤਸਵੀਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਇਸ ਦੀ ਹਾਲਤ ਖਸਤਾ ਸੀ, ਪਰ ਐਨ ਆਰ I ਭਰਾਵਾਂ ਦੇ ਉਪਰਾਲੇ ਸਦਕਾ ਅੱਜ ਚੌਦਾਂ ਲੱਖ ਦੀ ਲਾਗਤ ਨਾਲ ਇਸ ਨੂੰ ਬਹੁਤ ਹੀ ਸੋਹਣਾ ਘਰ ਬਣਾ ਦਿੱਤਾ। ਅੰਦਰਲੀ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖੋ, ਘਰ ਦੇਖੋ, ਇਹ ਐਨ ਆਰ I ਭਰਾਵਾਂ ਦੇ ਉਪਰਾਲੇ ਸਦਕਾ ਇਹ ਘਰ ਪਵਾਇਆ ਗਿਆ। ਦੇਖੋ ਕਿੰਨਾ ਵਧੀਆ ਘਰ ਬਣਾਇਆ ਗਿਆ ਹੈ, ਫਰਸ਼ ਵੀ ਲਗਾਇਆ ਗਿਆ। ਦੇਖੋ ਤੁਸੀਂ, ਸੋ ਇਹ ਬਾਬਾ ਚੋਖਾ ਸਿੰਘ ਨੂੰ ਐਨ ਆਰ I ਭਰਾਵਾਂ ਵੱਲੋਂ ਉਹਨਾਂ ਦੀ ਰਿਟਾਇਰਮੈਂਟ ਤੇ ਤੋਹਫਾ ਦਿੱਤਾ ਗਿਆ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਕਮਰੇ ਵੀ ਨੇ, ਅੱਗੇ ਵਾਸ਼ਰੂਮ ਵੀ ਹੈ। ਦੇਖੋ ਕਿੰਨਾ ਵਧੀਆ ਵਾਸ਼ਰੂਮ ਬਣਾਇਆ ਗਿਆ, ਤੁਸੀਂ ਦੇਖੋ ਸ਼ਾਵਰ ਵੀ ਲਗਾਇਆ ਗਿਆ। ਸੋ ਇਹ ਤਸਵੀਰਾਂ ਦੇਹ ਕਲਾ ਪਿੰਡ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋਸ਼ਲ ਮੀਡੀਆ ਤੇ ਬਹੁਤ ਇਹ ਖਬਰ ਚਰਚਾ ਦਾ ਵਿਸ਼ਾ ਬਣੀ ਹੈ ਕਿ ਇੱਕ ਪਾਠੀ ਅ, ਸਾਹਿਬ ਨੂੰ, ਇੱਕ ਗ੍ਰੰਥੀ ਸਿੰਘ ਨੂੰ ਉਹਨਾਂ ਦੀ ਰਿਟਾਇਰਮੈਂਟ ਤੇ ਐਨ ਆਰ I ਭਰਾਵਾਂ ਵੱਲੋਂ ਤੋਹਫਾ ਦਿੱਤਾ ਗਿਆ ਹੈ। ਚੌਦਾਂ ਲੱਖ ਦੀ ਲਾਗਤ ਨਾਲ ਇਸ ਘਰ ਨੂੰ ਮੁੜ ਤੋਂ ਇਸ ਦਾ ਨਿਰਮਾਣ ਕੀਤਾ ਗਿਆ ਤੇ ਅੱਜ ਪਾਠੀ ਅ, ਜਿਹੜੇ ਸਿੰਘ ਨੇ ਅ, ਆਪਣੇ ਚੋਖਾ ਸਿੰਘ ਜੀ, ਉਹ ਬਹੁਤ ਖੁਸ਼ ਨਜ਼ਰ ਆ ਰਹੇ ਨੇ। Raju Sharma, daily post Punjabi.